ਓਹੋ, ਇਹਦੀ ਬੈਟਰੀ ਲੋ ਮਾਰ ਗਈ, ਹੁਣ ਇਹ ਚੱਲਦਾ ਨਹੀਂ, ਕਿਸੇ ਤੋਂ ਫੋਨ ਲੈਣਾ ਪਊਗਾ। ਹੈਲੋ ਵੀਰੇ, ਆ ਫੋਨ ਦੇ ਯਾਰ।
ਤੂੰ ਫੋਨ ਕੀ ਕਰਨਾ ਹੈ?
ਉਹ ਫੋਨ ਯਾਰ, ਮੇਰੇ ਫੋਨ ਦੀ ਬੈਟਰੀ ਲੋ ਮਾਰ ਗਈ, ਤਾਂ ਕਰਕੇ ਮੈਂ ਤੇਥੋਂ ਮੰਗਦਾ, ਇਹ ਹੁਣ ਚੱਲਦਾ ਨਹੀਂ।
ਆ ਲਓ।
ਇਹਦਾ ਪਾਸਵਰਡ ਬਾਈ ਖੋਲੇ ਜੀ।
ਲਓ ਜੀ।
ਹੈਲੋ, ਹਾਂ ਬਾਈ, ਆ ਗਿਆ, ਬਸ 10 ਮਿੰਟਾਂ 'ਚ ਆ ਗਿਆ। ਹਾਂ ਠੀਕ ਹੈ, ਆ ਲਓ ਜੀ, ਧੰਨਵਾਦ ਬਾਈ।
ਉਹ ਬਟੂਆ ਕਿਹਦਾ ਡਿੱਗਿਆ ਪਿਆ ਓਏ? ਉਹ ਕੰਜਰ, ਇੰਨੇ ਪੈਸੇ ਓਏ! ਇਹ ਤਾਂ ਕਿਸੇ ਅਮੀਰ ਬੰਦੇ ਦੀ ਡਿੱਗਿਆ ਹੋਣਾ। ਵੀ ਯਾਰ ਇੰਨੇ ਪੈਸੇ ਲੈ ਕੇ ਬਟੂਏ 'ਚ ਕੌਣ ਘੁੰਮਦਾ ਯਾਰ ਹਨਾ? ਅੱਜ ਕੱਲ ਬੁਰੀ ਹੋ ਗਈ ਹੈ ਨਾ ਯਾਰ ਵਿਚਾਰੇ ਦੀ ਯਾਰ, ਵੀ ਇੰਨੇ ਪੈਸੇ ਰੱਖੀ ਬੈਠਾ ਬਟੂਏ 'ਚ ਯਾਰ। ਪਰ ਯਾਰ ਆਪਾਂ ਤਾਂ ਆਪਦੀ ਸੱਚਾਈ ਮੰਨ ਕੇ ਚੱਲਾਂਗੇ ਯਾਰ, ਆਪਾਂ ਕਿਸੇ ਦੇ ਪੈਸੇ ਕਿਉਂ ਰੱਖੀ ਯਾਰ ਹਨਾ? ਕੀ ਪਤਾ ਅਗਲਾ ਕਿਹੋ ਜੀ ਮੁਸ਼ਕਲ 'ਚ ਫਸਿਆ ਹੋਊਗਾ ਯਾਰ, ਕੀ ਪਤਾ ਅਗਲੇ ਦਾ ਘਰੋਂ ਮਰੀਜ਼ ਢਿੱਲਾ ਹੋਵੇ ਵਿਚਾਰੇ ਦਾ, ਉਹ ਸਾਹਾਂ ਤੇ ਪਿਆ ਹੋਵੇ, ਤੇ ਆਪਾਂ ਕਹੀਏ ਵੀ ਯਾਰ ਸਾਨੂੰ ਤਾਂ ਮੌਜ ਬਣ ਗਈ ਯਾਰ, ਕਿਸੇ ਦੇ ਪੈਸੇ ਮਿਲ ਗਏ ਹਨਾ। ਯਾਰ ਆਪਣੀ ਜ਼ਮੀਰ ਆਏ ਨਹੀਂ ਮੰਨਦੀ ਵੀ ਆਪਾਂ ਕਿਸੇ ਦਾ ਪੈਸਾ ਰੱਖੀ ਯਾਰ ਹਨਾ, ਆਪਾਂ ਪੂਰੇ ਇਮਾਨਦਾਰੀ ਵਾਲੇ ਬੰਦੇ ਆ। ਉਹ ਯਾਰ ਹੁਣ ਆਏ ਨਹੀਂ ਪਤਾ ਵੀ ਗਿਆ ਕਿੱਧਰ ਬੰਦਾ ਯਾਰ ਹਨਾ। ਪਰ ਹਾਂ ਯਾਰ, ਉਹਨੇ ਫੋਨ ਲਾਇਆ ਸੀ ਮੇਰੇ ਫੋਨ ਤੋਂ ਹਨਾ। ਚਲ ਆਪਾਂ ਫੋਨ ਲਾ ਕੇ ਦੇਖ ਲੈਂਦੇ ਆ, ਕੀ ਪਤਾ ਪਤਾ ਲੱਗ ਹੀ ਜਾਵੇ ਯਾਰ ਵੀ ਕਿੱਥੇ ਹੋਊਗਾ ਉਹ। ਉਹ ਤਾਂ ਯਾਰ ਫੋਨ ਹੀ ਬੰਦ ਆਈ ਜਾਂਦਾ ਯਾਰ, ਬੜਾ ਪੰਗਾ ਹੋਇਆ ਯਾਰ। ਉਹ ਚੱਲ ਕੋਈ ਨਹੀਂ, ਭਾਲ ਲੈਨੇ, ਫਿਰ ਕੀ ਹੁੰਦਾ ਹੈ, ਦੇਖ ਲੈਨੇ ਕਿਤੇ ਆ ਗਿਆ ਤਾਂ। ਚੱਲ ਯਾਰ ਬਟੂਆ ਮੋੜ ਕੇ ਆਈਏ ਉਹਦਾ।
ਕਿਤੇ ਦੀਦੀ ਨਹੀਂ ਯਾਰ ਆਉਂਦਾ। ਮੈਨੂੰ ਤਾਂ ਕਹਿੰਦਾ ਸੀ 10 ਮਿੰਟਾਂ ਚ ਆਉਣਾ, ਹੋ ਗਏ 15 ਮਿੰਟ ਯਾਰ। ਫੋਨ ਹੀ ਲਾ ਲੈਨੇ ਆ। ਬੰਦ ਆਈ ਜਾਂਦਾ ਯਾਰ ਫੋਨ ਵੀ, ਕਰੇ ਲਾਰਾ ਤਾਂ ਨਹੀਂ ਲਾ ਗਿਆ ਲੋਕਾਂ ਮੂੰਹ। ਚੱਲ ਡੀਕਦੇ ਆ, ਹੋਰ ਆਪਣੇ ਕੋਲ ਚਾਰਾ ਵੀ ਕੀ ਆ।
ਉਹ ਕਿਵੇਂ ਰਾਮੂ, ਮੈਂ ਜਿਹੜਾ ਸੁੱਤ ਜਿਹਾ ਖੜਾ ਹੈ?
ਆਏ ਕੀ ਹੋਇਆ ਬਈ? ਤੂੰ ਤਾਂ ਕਹਿੰਦਾ ਸੀ ਮੈਂ ਤਾਂ 10 ਮਿੰਟਾਂ 'ਚ ਆ ਜੂਗਾ, ਤੂੰ ਤਾਂ 20 25 ਮਿੰਟ ਕਰਤੇ ਯਾਰ।
ਉਹ ਬਾਈ, 20 25 ਮਿੰਟ ਕਿਉਂ ਕਰਤੇ? ਉੱਥੇ ਆ ਕੇ ਮੇਰਾ ਤਾਂ ਫੋਨ ਲੋ ਮਾਰ ਗਿਆ। ਜਦੋਂ ਮੈਂ ਤੈਨੂੰ ਫੋਨ ਕਰਿਆ, ਉਦੋਂ ਤੂੰ ਕਹਿਤਾ ਵੀ ਮੈਂ ਕਰਕੇ ਸਕੂਲ 'ਚ ਮਿਲੂੰਗਾ, ਤੇ ਮੈਂ ਤਾਂ ਸਕੂਲ 'ਚ ਆਉਣਾ ਹੀ ਸੀ ਹੁਣ। ਮੈਂ ਕਿਹਾ ਮੈਂ ਤਾਂ ਕਿਸ ਤੋਂ ਫੋਨ ਲਾ ਕੇ ਤੈਨੂੰ ਪੁੱਛਿਆ ਵੀ ਕਿੱਥੇ ਆਵਾਂ, ਮੇਰਾ ਤਾਂ ਫੋਨ ਹੀ ਲੋ ਮਾਰ ਗਿਆ ਬੈਟਰੀ।
ਚੱਲ ਲੋ ਤਾਂ ਮਰ ਗਿਆ, ਆਪਣਾ ਕੰਮ ਹੋਇਆ ਕਿ ਨਾ?
ਉਹ ਹਾਂ ਹਾਂ, ਹੋ ਗਿਆ ਕੰਮ। ਮੇਰਾ ਤਾਂ ਯਾਰ ਬਟੂਆ ਹੀ ਡਿੱਗ ਪਿਆ।
ਲੈ ਬਈ ਯਾਰ, ਤੂੰ ਤਾਂ ਲੋਕਾਂ ਨੂੰ ਲਾਰੇ ਲਾਉਣ ਲੱਗ ਗਿਆ ਹੁਣ।
ਉਹ ਨਾ ਬਾਈ ਯਾਰ, ਤੂੰ ਮੈਨੂੰ ਐ ਲੋਕਾਂ ਵਰਗਾ ਕਿਉਂ ਸਮਝਦਾ? ਮੈਂ ਤੈਨੂੰ ਹਾਂ ਹੀ ਕਿਉਂ ਕਰਦਾ ਜੇ ਪੈਸੇ ਨਾ ਦੇਣੇ ਹੁੰਦੇ? ਮੈਂ ਤੈਨੂੰ ਆਪਦੇ ਭਾਈਆਂ ਵਾਂਗੂ ਮੰਨਦਾ। ਪੈਸੇ ਤਾਂ ਮੈਂ ਲੈ ਕੇ ਆਇਆ ਸੀ, ਹੁਣ ਮੇਰਾ ਤਾਂ ਯਾਰ ਬਟੂਆ ਡਿੱਗ ਪਿਆ।
ਤੂੰ ਤਾਂ ਮੇਰੇ ਨਾਲ ਸੱਲ ਕਰਦਾ ਯਾਰ, ਮਜ਼ਾਕ ਕਰਦਾ। ਕੋਈ ਮਜ਼ਾਕ ਕਰਨ ਦਾ ਟਾਈਮ ਆ?
ਉਹ ਨਹੀਂ ਬਾਈ ਯਾਰ, ਨਹੀਂ ਮਜ਼ਾਕ ਕਰਦਾ, ਇਹ ਕੋਈ ਮਜ਼ਾਕ ਵਾਲਾ ਟਾਈਮ ਨਹੀਂ ਹੈ, ਪਰ ਮੇਰਾ ਤਾਂ ਗੱਲ ਕਰ ਬਟੂਆ ਹੀ ਡਿੱਗ ਪਿਆ ਕਿਤੇ, ਹੁਣ ਮੈਂ ਦੱਸ ਕੀ ਕਰਾਂ ਇਸ 'ਚ?
ਲੈ ਬਈ ਯਾਰ, ਮੇਰਾ ਭਰਾ ਤਾਂ ਉੱਥੇ ਹਸਪੀਟਲ 'ਚ ਪਿਆ। ਤੂੰ ਮੈਨੂੰ ਪਹਿਲੇ ਹੀ ਜਵਾਬ ਦੇ ਦਿੰਦਾ, ਮੈਂ ਹੋਰ ਕਿਸੇ ਤੋਂ ਹੱਲ ਕਰ ਲੈਂਦਾ, ਮੰਗ ਲੈਂਦਾ।
ਉਹ ਨਹੀਂ ਬਾਈ ਯਾਰ, ਪੈਸੇ ਦਾ ਹੱਲ ਤਾਂ ਹੀ ਕਹਿੰਦਾ ਮੈਂ ਤੈਨੂੰ, ਪੈਸੇ ਮੇਰੇ ਕੋਲੇ ਸੀਗੇ, ਹੁਣ ਬਟੂਆ ਡਿੱਗ ਪਿਆ, ਹੁਣ ਮੈਂ ਦੱਸ ਕੀ ਕਰਾਂ ਉਹ 'ਚ? ਆਪਾਂ ਐਂ ਕਰ, ਚੱਲ ਦੇਖਦੇ ਆਂ, ਭਾਲਦੇ ਆਂ ਵੀ ਬਟੂਆ ਇੱਥੇ ਆਈ ਜਾਵੇ ਆਪਾਂ ਨੂੰ।
ਚੱਲ।
ਓ ਬਾਈ, ਆਹ ਲੈ ਤੇਰਾ ਬਟੂਆ।
ਧੰਨਵਾਦ ਭਰਾਵਾ, ਤੂੰ ਬਟੂਆ ਦੇਣ ਆਇਆ, ਪਰ ਇਹ ਤੈਨੂੰ ਬਟੂਆ ਮਿਲਿਆ ਕਿੱਥੇ ਸੀ?
ਇਹ ਬਾਈ, ਜਦੋਂ ਤੁਸੀਂ ਫੋਨ ਨਹੀਂ ਲਾਇਆ ਸੀਗਾ ਮੇਰੇ ਫੋਨ ਤੋਂ, ਜਦੋਂ ਤੁਸੀਂ ਕਹਿੰਦੇ ਸੀ ਵੀ ਮੇਰੇ ਫੋਨ ਦੀ ਬੈਟਰੀ ਲੋ ਹੋ ਗਈ, ਉਦੋਂ ਤੁਸੀਂ ਫੋਨ ਲਾਇਆ ਸੀ ਮੇਰੇ ਕੋਲ ਖੜ ਕੇ, ਇਹ ਉੱਥੇ ਡਿੱਗਿਆ ਪਿਆ ਸੀਗਾ ਜੀ ਬਟੂਆ।
ਹਾਂ। ਹਾਂ, ਅੱਛਾ, ਇਹ ਤੈਨੂੰ ਬਟੂਆ ਉੱਥੋਂ ਉੱਥੇ ਆ ਗਿਆ।
ਹਾਂ, ਉੱਥੋਂ ਤੇ ਆਇਆ ਸੀਗਾ ਜੀ ਮੈਨੂੰ ਇਹ। ਇਹ 'ਚ ਪੈਸੇ ਵੀ ਸੀਗੇ ਜੀ ਬਹੁਤ ਸਾਰੇ।
ਹਾਂ, ਪੈਸੇ ਵੀ ਸੀਗੇ। ਉਹ ਪੈਸੇ ਤਾਂ ਮੈਂ ਯਾਰ ਬਾਈ ਆਹ ਮੁੰਡੇ ਨੂੰ ਦੇਣ ਆਇਆ ਸੀ।
ਹਾਂਜੀ।
ਗੱਲ ਹੁਣ ਕਰੀਏ ਕੀ, ਉੱਥੋਂ ਬਟੂਆ ਡਿੱਗ ਪਿਆ। ਪਰ ਮੈਂ ਤਾਂ ਐ ਕਮਾਲ ਮੰਨਦਾ ਵੀ ਤੈਨੂੰ ਬਟੂਆ ਇੱਥੇ ਆ ਗਿਆ, ਐਨੇ ਪੈਸੇ ਦੇਖ ਕੇ ਬੰਦੇ ਦਾ ਤਾਂ ਉਹੀ ਮਨ ਭੌਂਦਲ ਜਾਂਦਾ ਯਾਰ ਵੀ ਆਪਾਂ ਪੈਸੇ ਕਾਹਦੇ ਵਾਸਤੇ ਮੋੜਨੇ ਆ। ਤੂੰ ਮੈਨੂੰ ਯਾਰ ਇੱਥੇ ਪੈਸੇ ਮੋੜਨ ਵਾਲਾ ਮੋੜਨ ਆਇਆ, ਤੂੰ ਤਾਂ ਯਾਰ ਕਮਾਲ ਕਰਤੀ।
ਪਤਾ ਬਾਈ ਜੀ ਕੀ ਗੱਲ ਹੈ ਇਹ, ਵੀ ਮੇਰੀ ਜ਼ਮੀਰ ਨਹੀਂ ਮੰਨੀ ਵੀ ਪੈਸੇ ਰੱਖਣ ਨੂੰ, ਵੀ ਯਾਰ ਬਾਈ ਜੀ ਦੀ ਪਤਾ ਨਹੀਂ ਕੀ ਮਜਬੂਰੀ ਹੋਊਗੀ, ਹਨਾ।
ਹਾਂ ਬਾਈ, ਐ ਕੌਣ ਸਮਝਦਾ ਕਿਸੇ ਦੀਆਂ ਮਜਬੂਰੀਆਂ ਨੂੰ? ਅਗਲਾ ਕਹਿੰਦਾ ਆਪਣਾ ਉੱਲੂ ਸਿੱਧਾ ਹੋ ਗਿਆ ਤੇ ਆਪਾਂ ਚੱਲੀਏ। ਅਗਲਾ ਕੌਣ ਕਿਸੇ ਦੀਆਂ ਮਜਬੂਰੀਆਂ ਸਮਝਦਾ? ਅੱਜ ਕੱਲ੍ਹ ਦੁਨੀਆ ਤੇ ਨਹੀਂ ਇਹ ਟਾਈਮ ਹੈ। ਜਿਵੇਂ ਤੂੰ ਐ, ਇਹੋ ਜਿਹਾ ਬੰਦਾ ਕਦੇ ਕਿਸੇ ਨੂੰ ਨਹੀਂ ਮਿਲਦਾ।
ਸਹੀ ਗੱਲ ਹੈ।
ਪਰਮਾਤਮਾ ਕਰੇ ਵੀ ਤੇਰੇ ਵਰਗਿਆਂ ਨੂੰ ਰੱਬ ਲੰਮੀਆਂ ਉਮਰਾਂ ਬਖਸ਼ੇ।
ਪਤਾ ਕੀ ਗੱਲ ਹੈ, ਇੱਕ ਮੈਂ ਆਪਦੀ ਇਮਾਨਦਾਰੀ ਦਿਖਾਈ ਤੁਹਾਨੂੰ ਵੀ ਤੁਹਾਡਾ ਬਟੂਆ ਵਾਪਸ ਕੀਤਾ, ਹਨਾ, ਵੀ ਤੁਹਾਡੀ ਕੀ ਪਤਾ ਕੀ ਮਜਬੂਰੀ ਹੋ ਸਕਦੀ ਹੈ।
ਹਾਂ ਹਾਂ ਬਾਈ ਹਾਂ, ਮਜਬੂਰੀ ਤਾਂ ਹੁਣ ਆਹ ਬੱਚਾ ਖੜਾ ਹੈ, ਇਹਦੇ ਐਂ ਕਰਕੇ ਭਾਈ ਢਿੱਲਾ ਸੀ, ਉਹਦੇ ਹਸਪੀਟਲ 'ਚ ਇਲਾਜ ਵਾਸਤੇ ਪੈਸੇ ਲੈ ਕੇ ਆਇਆ ਸੀ, ਮੈਂ ਤਾਂ ਇਹ ਦੇਣੇ ਸੀ ਇਹਨੂੰ।
ਹੂੰ ਹੂੰ ਵੀ ਜੇ ਮੈਂ ਇਹ ਪੈਸੇ ਨਾ ਰੱਖ ਵੀ ਲੈਂਦਾ, ਫਿਰ ਕਿੱਡੀ ਵੱਡੀ ਉਹ ਹੁੰਦੀ ਮੇਰੇ ਤੇ।
ਹਾਂ, ਫਿਰ ਉਹ ਬੰਦਾ ਹੁਣ ਵਿਚਾਰਾ ਕੀ ਕਰਦਾ, ਉਹ ਕਿਹਦੇ ਕੋਲੇ ਮੰਗਣ ਜਾਂਦਾ?
ਹਾਂ।
ਉਹ ਮੇਰੇ ਭਰੋਸੇ ਤੇ ਇੱਥੇ ਆ ਕੇ ਖੜ ਗਿਆ ਤੇ ਮੈਂ ਹੁਣ ਮੈਥੋਂ ਬਿਨਾਂ ਉਹਨੂੰ ਪੈਸੇ ਨਹੀਂ ਦਿੰਦਾ ਸੀ ਕੋਈ। ਤੇ ਹੁਣ 2 ਘੰਟਿਆਂ ਦਾ 3 ਦਾ ਟਾਈਮ ਸੀ ਉਹਦੇ ਕੋਲੇ ਸਾਰਾ, ਹੁਣ 3 ਘੰਟੇ ਚ ਹਸਪਤਾਲ 'ਚ ਜਾਊਗਾ। ਆਹ ਲੈ ਬਾਈ 500 ਰੁਪਈਆ ਤੂੰ।
ਉਹ ਬਾਈ, ਮੈਂ ਇਹ ਪੈਸੇ ਹੀ ਕਰਨੇ ਆ, ਜੇ ਮੈਨੂੰ ਇਹ ਪੈਸੇ ਚਾਹੀਦੇ ਹੁੰਦੇ ਤਾਂ ਮੈਂ ਤੁਹਾਡਾ ਬਟੂਆ ਵਾਪਸ ਕਿਉਂ ਕਰਨਾ ਆਉਂਦਾ?
ਉਹ ਤਾਂ ਠੀਕ ਹੈ ਬਾਈ, ਪਰ ਮੈਂ ਤੈਨੂੰ ਉਹ ਪੈਸਿਆਂ ਚੋਂ ਨਹੀਂ ਰੱਖਣ ਦੀ ਗੱਲ ਕਰਦਾ, ਇਹ ਤਾਂ ਮੈਂ ਤੈਨੂੰ ਇਮਾਨਦਾਰੀ ਦੇ ਇਨਾਮ ਦੀ ਗੱਲ ਕਰਦਾ।
ਠੀਕ ਹੈ ਜੀ।
ਹਾਂ,
ਜੇ ਵੈਸੇ ਕਿਤੇ ਵੈਸੇ ਗੱਲ ਕਰਦੇ ਤੁਸੀਂ, ਫਿਰ ਤਾਂ ਮੈਂ ਤੁਹਾਡਾ ਪਰਸ ਮੋੜਨਾ ਹੀ ਨਹੀਂ ਆਉਂਦਾ ਸੀਗਾ ਜੀ, ਮੈਨੂੰ ਪੈਸਿਆਂ ਦੀ ਲੋੜ ਹੁੰਦੀ ਤਾਂ।
ਨਹੀਂ ਨਹੀਂ, ਵੈਸੇ ਨਹੀਂ। ਹਾਂ, ਉਹ ਤਾਂ ਮੈਂ ਸਮਝਦਾ, ਇਹ ਤਾਂ ਤੈਨੂੰ ਇਮਾਨਦਾਰੀ ਦੇ ਉਸ ਦਾ ਕਰਕੇ ਦੇ ਰਿਹਾ ਵੀ ਇਹ ਬੰਦੇ ਦਾ ਦੇਖ ਕਿੰਨਾ ਇਮਾਨਦਾਰੀ 'ਚ ਵੀ ਵਿਸ਼ਵਾਸ ਰੱਖਦਾ ਬੰਦਾ ਇਹ, ਤਾਂ ਕਰਕੇ ਦੇ ਰਿਹਾ।
ਚਲੋ, ਧੰਨਵਾਦ।
ਚੱਲ ਧੰਨਵਾਦ ਬਾਈ ਯਾਰ। ਤੂੰ ਤਾਂ ਮੈਨੂੰ ਕਹਿੰਦਾ ਸੀਗਾ, ਕਹਿੰਦਾ ਤੂੰ ਗੱਪ ਮਾਰਤਾ, ਗੱਪ ਮਾਰਤਾ, ਮੈਂ ਤਾਂ ਕੋਈ ਗੱਪ ਨਹੀਂ ਮਾਰਿਆ। ਆਹ ਲੈ 10,000 ਰੁਪਈਆ। ਮੇਰਾ ਤਾਂ ਸੱਚੀਓ ਬਟੂਆ ਡਿੱਗ ਪਿਆ ਸੀ ਭਰਾਵਾ, ਨਹੀਂ ਮੈਂ ਤੈਨੂੰ ਐਂ ਥੋੜੀ ਝੂਠ ਮਾਰਦਾ ਸੀ। ਹੁਣ ਤੈਨੂੰ ਤਾਂ ਇੰਨੀ ਜ਼ਰੂਰੀ ਸੀਗੀ, ਤਾਂ ਕਰਕੇ ਮੈਂ ਤੈਨੂੰ ਪੈਸੇ ਤਾਂ ਲਿਆ ਕੇ ਦੇਣੇ ਸੀ, ਨਹੀਂ ਮੈਂ ਤੈਨੂੰ ਪਹਿਲਾਂ ਹੀ ਜਵਾਬ ਦੇ ਦਿੰਦਾ ਵੀ ਮੇਰੇ ਕੋਲ ਤਾਂ ਪੈਸੇ ਹੈ ਹੀ ਨਹੀਂ, ਤੇ ਮੈਂ ਤੇਰੇ ਨਾਲ ਐਂ ਥੋੜੀ ਫਰਾਡ ਕਰਦਾ ਸੀਗਾ। ਵੀ ਬਟੂਆ ਡਿੱਗ ਪਿਆ ਸੀ ਤਾਂ ਕਰਕੇ ਮੈਂ ਤੈਨੂੰ ਕਿਹਾ ਵੀ ਬਾਈ ਮੇਰਾ ਬਟੂਆ ਡਿੱਗ ਪਿਆ।
ਧੰਨਵਾਦ ਬਈ ਤੇਰਾ। ਮੇਰੇ ਨਾਲ ਲੋਕਾਂ ਨੇ ਬਹੁਤ ਮਾੜੀ ਕੀਤੀ, ਐਂ ਕਹਿ ਪਹਿਲਾਂ ਤਾਂ ਕਹਿ ਦਿੰਦੇ ਸੀ ਪੈਸੇ ਦੇ ਦਾਂਗੇ, ਫਿਰ ਬਾਅਦ ਚੋਂ ਐਂ ਕਹਿ ਦਿੰਦੇ ਉੱਧਰ ਲੱਗ ਗਏ, ਉੱਧਰ ਲੱਗ ਗਏ ਬਈ।
ਹਾਂ ਬਾਈ, ਇਹ ਤਾਂ ਹੁਣ ਤੈਨੂੰ ਪਤਾ ਹੀ ਹੈ ਲੋਕਾਂ ਦੀਆਂ ਚਾਲਾਂ ਨੇ, ਪੈਸੇ ਦਿੰਦਾ ਵੀ ਨਾ ਕੋਈ ਕਿਸੇ ਨੂੰ।
ਤੂੰ ਬਹੁਤ ਚੰਗਾ ਬਈ ਬੰਦਾ ਗਾ, ਜਿਹੜੇ ਮੈਨੂੰ ਮੇਰੇ ਭਰਾ ਦੇ ਇਲਾਜ ਲਈ ਦੇ ਦਿੱਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ ਚੰਗਾ ਫਿਰ ਤੂੰ ਜਾ ਤੇਰੇ ਭਰਾ ਦਾ ਇਲਾਜ ਕਰਾ।
ਠੀਕ ਆ, ਧੰਨਵਾਦ ਬਈ।